ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh sewa society ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਇਹ ਜਿਹੜਾ ਬੜਾ ਪਿਆਰਾ ਬੱਚਾ ਛੋਟਾ ਜਿਹਾ ਤੁਸੀਂ ਦੇਖ ਰਹੇ ਹੋ, ਬੱਚਾ ਗੁਰਪ੍ਰੀਤ ਸਿੰਘ ਹੈ, ਪੁੱਤਰ ਗੁਰਤੇਜ ਸਿੰਘ, ਵਾਸੀ ਮੌੜ ਨਾਭਾ। ਸਿੰਘੋ, ਆਪਣੇ ਵਿਦਿਆਲੇ ਦਾ ਜਿਹੜਾ ਇਹ ਸਟੂਡੈਂਟ ਹੈ, ਆਪਣੇ ਵਿਦਿਆਲੇ ਦੇ ਵਿੱਚ ਬੱਚਾ ਪੜ੍ਹਦਾ ਹੈ ਬਹੁਤ ਚਿਰ ਤੋਂ, ਪਰ ਹੈਂਡੀਕੈਪਟ ਹੈ, ਲੱਤਾਂ ਦਾ ਜਿਹੜਾ ਆਰੀ ਹੈ, ਲੱਤਾਂ ਥੱਲੇ ਘਿਸਰਨ ਦੇ ਕਾਰਨ ਕਾਫੀ ਲੰਮੇ ਚਿਰ ਤੋਂ ਜਿਹੜੀ ਇਹਦੇ ਇਨਫੈਕਸ਼ਨ ਹੋ ਗਈ। ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਰੱਖ, ਆਵਾਜ਼ ਆਊਗੀ, ਇੱਧਰ ਆਵਾਜ਼ ਨਹੀਂ ਆਉਣੀ। ਇਨਫੈਕਸ਼ਨ ਹੋਣ ਕਾਰਨ ਸਾਰੀਆਂ ਜਿਹੜੀਆਂ ਇਹਦੀਆਂ ਲੱਤਾਂ ਦੇ ਵਿੱਚ ਪਾਕ ਪੈ ਗਈ ਤੇ ਆ ਇਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਰੱਖਣਾ ਪਿਆ। ਦੇਖਣਾ ਪ੍ਰਦੀਪ ਜਿਹੜਾ ਹਸਪੀਟਲ ਦੇ ਵਿੱਚ ਤਕਰੀਬਨ ਦਸ ਦਿਨ ਬੱਚਾ ਦਾਖਲ ਰਿਹਾ। ਇਹਦੇ ਫਾਦਰ ਸਾਹਿਬ, ਤਿੰਨ ਬੱਚੇ ਇਹਨਾਂ ਦੇ, ਇੱਕ ਕਿਸੇ ਠੇਕੇਦਾਰ ਕੋਲੇ ਰੰਗ ਕਲਰ ਰੋਗਣ ਦਾ ਜਿਹੜਾ ਕੰਮ ਕਰਦੇ ਆ, ਰੰਗ ਰੁੰਗ ਕਰਨ ਦਾ। ਇਲਾਜ ਦੇ ਲਈ ਜਿਹੜਾ ਇੱਕ ਦਸ ਦਿਨਾਂ ਦੇ ਵਿੱਚ ਪ੍ਰਾਈਵੇਟ ਹਸਪੀਟਲ ਵੱਲੋਂ ਜਿਹੜਾ ਬੜਾ ਲੰਮਾ ਬਿੱਲ ਬਣਿਆ, ਉਹਦੇ ਲਈ ਜਿਹੜਾ ਇਹ ਆਪਦੀ ਰੋਜੀ ਰੋਟੀ ਦੇ ਲਈ ਸਾਧਨ ਸੀ ਇਹਨਾਂ ਕੋਲ ਕੋਈ ਮੋਟਰਸਾਈਕਲ, ਉਹ ਵੀ ਆਪਣੇ ਬੱਚੇ ਦੇ ਇਲਾਜ ਦੇ ਲਈ ਗਹਿਣੇ ਕਰਨਾ ਪਿਆ ਤਾਂ ਕਿ ਬੱਚੇ ਦੀ ਜਿਹੜੀ ਜ਼ਿੰਦਗੀ ਬਚਾਈ ਜਾ ਸਕੇ, ਕਿਉਂਕਿ ਡਾਕਟਰ ਜਵਾਬ ਦੇ ਰਹੇ ਸੀ ਵੀ ਡੇਢ ਲੱਖ ਸੈੱਲ ਵੱਧ ਗਿਆ, ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ, ਲੱਤ ਵੀ ਕੱਟਣੀ ਪੈ ਸਕਦੀ ਸੀ। ਇਸ ਕਰਕੇ ਮੈਂ ਧੰਨਵਾਦ ਕਰਦਾ, ਅੱਜ ਹੀ ਸਾਡੇ ਕੋਲ ਜਿਹੜੀ ਪੇਮੈਂਟ ਆਈ ਹੈ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਜਿਨ੍ਹਾਂ ਦੀ ਬਦੌਲਤ ਅਸੀਂ ਜਿਹੜਾ ਹੈਗਾ ਤਕਰੀਬਨ ਪੱਚੀ ਹਜ਼ਾਰ ਰੁਪਏ ਇਹਨਾਂ ਨੂੰ ਦੇ ਕੇ ਇਹਨਾਂ ਦਾ ਮੋਟਰਸਾਈਕਲ ਜੋ ਗਹਿਣੇ ਰੱਖਿਆ ਗਿਆ ਸੀ ਉਹ ਛੁਡਵਾਇਆ, ਤਾਂ ਕਿ ਇਹਨਾਂ ਦਾ ਰੁਜ਼ਗਾਰ ਚੱਲਦਾ ਰਹੇ। ਦਸ ਪੰਦਰਾਂ ਕਿਲੋਮੀਟਰ ਤੇ ਦੂਰ ਕੰਮ ਕਰਨਾ ਪੈਂਦਾ ਤੇ ਮੋਟਰਸਾਈਕਲ ਤੇ ਜਾਣਗੇ, ਜੇ ਮੋਟਰਸਾਈਕਲ ਸਾਧਨ ਹੀ ਚਲਿਆ ਗਿਆ ਤਾਂ ਬੱਚਾ ਜਿਹੜਾ ਹੈਗਾ ਕਿੱਥੋਂ ਇਹਦਾ ਇਲਾਜ ਹੋ ਜਾਊਗਾ, ਕਿੱਥੋਂ ਪਰਿਵਾਰ ਰੋਟੀ ਖਾ ਲੂਗਾ। ਇਸ ਕਰਕੇ ਧੰਨਵਾਦ ਹੈ ਜੋ ਮਨੁੱਖਤਾ ਦੀ ਮੂਰਤ ਹੈ ਜਥੇਦਾਰ ਜੀ, ਇਨਸਾਨੀਅਤ ਦਾ ਉੱਤੇ ਹਰ ਇੱਕ ਲੋੜਵੰਦ ਪਰਿਵਾਰ ਦੇ ਨਾਲ ਖੜਦੇ ਨੇ। ਅੱਜ ਇਸ ਪਰਿਵਾਰ ਦੇ ਨਾਲ ਵੀ ਅਸੀਂ ਜ਼ਰੂਰੀ ਸਮਝਿਆ, ਕਿਉਂਕਿ ਬੱਚਾ ਪਹਿਲੇ ਹੈਂਡੀਕੈਪਟ ਆਪਣੇ ਵਿਦਿਆਲੇ ਦੇ ਵਿੱਚ ਪੜ੍ਹਦਾ, ਉੱਤੋਂ ਇਨਫੈਕਸ਼ਨ ਹੋਣ ਕਰਕੇ ਦਸ ਦਿਨ ਹਸਪੀਟਲ 'ਚ ਰਹਿਣਾ ਪਿਆ ਤੇ ਬਹੁਤ ਸਾਰਾ ਜਿਹੜਾ ਤਕਰੀਬਨ ਪੰਜਾਹ ਹਜ਼ਾਰ ਵਾਂਗੂ ਬਿੱਲ ਇਹਨਾਂ ਦਾ ਬਣਿਆ, ਜਿਹਦੇ ਲਈ ਇਹਨਾਂ ਨੂੰ ਆਪਣਾ ਮੋਟਰਸਾਈਕਲ ਗਹਿਣੇ ਰੱਖਣਾ ਪਿਆ। ਅੱਜ ਅਸੀਂ ਉਹ ਮੋਟਰਸਾਈਕਲ ਛੁਡਵਾਉਣ ਦੇ ਲਈ ਇਹਨਾਂ ਦੀ ਜਿਹੜੀ ਹੈਲਪ ਕਰ ਰਹੇ ਹਾਂ ਜਥੇਦਾਰ ਜੀ ਵੱਲੋਂ, ਤਾਂ ਕਿ ਪਰਿਵਾਰ ਕਿਸੇ ਵੀ ਤਰ੍ਹਾਂ ਦੀ ਇਦਾਂ ਦੀ ਮੁਸੀਬਤ ਨਾ ਪਵੇ ਵੀ ਪਰਿਵਾਰ ਰੋਟੀ ਤੋਂ ਵੀ ਆਰਾ ਹੋ ਜਾਵੇ। ਵੀਰ ਜੀ, ਬੱਚਾ ਕਿਵੇਂ ਆਉਣਾ?
ਠੀਕ ਆ ਜੀ।
ਕਿੰਨਾ ਕੁ ਪੈਸਾ ਜਿਹੜਾ ਲੱਗ ਚੁੱਕਿਆ ਹੈ, ਤੁਸੀਂ ਬੱਚਾ ਜਿਹੜਾ ਦਾਖਲ ਕੀਤਾ ਪਿਛਲੇ ਦਸ ਦਿਨਾਂ ਤੋਂ?
ਅਸੀਂ ਸਾਡਾ ਪੱਚੀ ਹਜ਼ਾਰ ਰੁਪਇਆ ਲੱਗ ਗਿਆ ਜੀ।
ਪੱਚੀ ਹਜ਼ਾਰ ਲੱਗ ਗਿਆ ਸੀ।
ਮੋਟਰਸਾਈਕਲ ਗਹਿਣੇ ਕਰਤਾ ਜੀ।
ਮੋਟਰਸਾਈਕਲ ਗਹਿਣੇ ਕਰਨਾ ਪਿਆ। ਹੁਣ ਕਿਵੇਂ ਆ ਬੱਚਾ?
ਹੁਣ ਠੀਕ ਆ ਜੀ।
ਠੀਕ ਹੈ। ਗੁਰੂ ਪਿਆਰਿਓ, ਇਹ ਮਜ਼ਦੂਰੀ ਵਾਲਾ ਪਰਿਵਾਰ ਆ, ਕਲਰ ਕਰਦੇ ਆ। ਕੀ ਦਿਹਾੜੀ ਚੱਲਦੀ ਹੈ ਵੀਰ ਜੀ ਰੰਗ ਦੀ ਤੁਹਾਡੀ?
ਪੰਜ ਸੌ ਚੱਲਦੀ ਜੀ।
ਪੰਜ ਸੌ। ਠੇਕੇਦਾਰ ਕੋਲੇ ਕੰਮ ਕਰਦੇ ਆ, ਪੰਜ ਸੌ ਰੁਪਇਆ ਠੇਕੇਦਾਰ ਇਹਨਾਂ ਨੂੰ ਦਿੰਦਾ। ਪੰਜ ਸੌ ਦੇ ਨਾਲ ਬੱਚੇ ਦਾ ਇਲਾਜ ਕਰਾਉਣਾ ਬਹੁਤ ਔਖਾ ਸੀ। ਧੰਨਵਾਦ ਆ ਜਥੇਦਾਰ ਜੀ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਇਹਨਾਂ ਦਾ ਜਿਹੜਾ ਮੋਟਰਸਾਈਕਲ ਗਹਿਣੇ ਰੱਖ ਕੇ ਜੋ ਬੱਚੇ ਦਾ ਇਲਾਜ ਕਰਾਇਆ, ਕਿਉਂਕਿ ਬੱਚੇ ਸਭ ਨੂੰ ਪਿਆਰੇ ਹੁੰਦੇ ਆ, ਭਾਵੇਂ ਬੱਚਾ ਹੈਂਡੀਕੈਪਟ ਹੈ, ਕੁਛ ਵੀ ਹੈ। ਜ਼ਰੂਰੀ ਸਮਝਿਆ ਇਹਨੇ ਆਪਣੀ ਜਿਹੜੀ ਚੀਜ਼ ਆਪਦੇ ਸਾਧਨ ਵਾਸਤੇ ਸੀ ਵੀ ਉਹਨੂੰ ਗਹਿਣੇ ਰੱਖ ਕੇ ਵੀ, ਆਪਦੀ ਜਿੰਦ ਜਾਨ ਵੇਚ ਕੇ ਵੀ ਅਗਲਾ ਕਹਿੰਦਾ ਆਪਾਂ ਬੱਚੇ ਦਾ ਇਲਾਜ ਕਰਾਈਏ। ਇਸ ਕਰਕੇ ਧੰਨਵਾਦ ਆ ਜਥੇਦਾਰ ਜੀ ਦਾ, ਜਿਨ੍ਹਾਂ ਦੀ ਬਦੌਲਤ ਜੋ ਇਹਨਾਂ ਨੇ ਚੀਜ਼ ਗਹਿਣੇ ਰੱਖੀ ਸੀ ਉਹਨੂੰ ਅਸੀਂ ਛੁਡਵਾ ਕੇ ਅੱਜ ਇਹਨਾਂ ਦੇ ਘਰੇ ਲਿਆ ਕੇ ਦਿੱਤੀ ਆ। ਦੇਖੋ ਬੱਚੇ ਦਾ ਤੁਸੀਂ ਟਰਾਈਸਾਈਕਲ ਦੇਖ ਸਕਦੇ ਹੋ, ਹੈਂਡੀਕੈਪਟ, ਇਹ ਤੇ ਪੜ੍ਹਨ ਜਾਂਦਾ, ਇਹ ਤੇ ਆਉਂਦਾ। ਪੈਰ ਥੱਲੇ ਘਿਸਰਨ ਕਾਰਨ ਕਰਕੇ ਜਿਹੜੀ ਇਨਫੈਕਸ਼ਨ ਹੋਣ ਕਰਕੇ ਪਾਕ ਬਹੁਤ ਜ਼ਿਆਦਾ ਭਰ ਗਈ ਸੀ ਤੇ ਡਾਕਟਰ ਸਾਹਿਬ ਜਿਹੜੇ ਜਵਾਬ ਦੇ ਰਹੇ ਸੀ ਵੀ ਪਤਾ ਨਹੀਂ ਲੱਤ ਕੱਟਣੀ ਵੀ ਪੈ ਸਕਦੀ ਹੈ, ਹਨਾ। ਤੁਸੀਂ ਦੇਖ ਸਕਦੇ ਹੋ ਇਦਾਂ ਹੁਣ ਵੀ ਤੇ ਬਹੁਤ ਸਾਰਾ ਪੈਸਾ ਪ੍ਰਦੀਪ ਹਸਪੀਟਲ 'ਚ ਇਹਨਾਂ ਦਾ ਲੱਗਿਆ ਤੇ ਜਿਹਦੇ ਲਈ ਇਹਨਾਂ ਨੂੰ ਆਪਣਾ ਮੋਟਰਸਾਈਕਲ ਵੀ ਗਹਿਣੇ ਕਰਨਾ ਪਿਆ। ਧੰਨਵਾਦ ਆ ਜਥੇਦਾਰ ਜੀ ਦਾ ਜੋ ਇਹ ਲੋੜਵੰਦ ਪਰਿਵਾਰ ਦੇ ਨਾਲ ਖੜੇ ਆ। ਅੱਜ ਇਹਨਾਂ ਨੂੰ ਕੁਛ ਆਕਸੀਜਨ ਮਿਲੀ ਆ, ਹੌਸਲਾ ਮਿਲਿਆ ਵੀ ਸਾਡੇ ਨਾਲ ਵੀ ਕੋਈ ਖੜਾ। sikh sewa society ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।